Raham Teri Sukh Paaya, ਹਾਂ ਸੁਖ ਪਾਇਆ। ਇਹ ਪਾਵਨ ਬਚਨ ਜੋ ਆਪ ਜੀ ਸਰਵਨ ਕਰਨ ਲੱਗੇ ਹੋ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਤਿਲੰਗ ਰਾਗ ਦੇ ਵਿੱਚ ਇਹ ਸ਼ਬਦ ਹੈ। ਇਸ ਸ਼ਬਦ ਦੇ ਵਿੱਚ ਪਰਮਾਤਮਾ ਦੀਆਂ ਵਡਿਆਈਆਂ ਦਾ ਜ਼ਿਕਰ ਹੈ ਕਿ ਮਾਲਕ ਕਿੰਨਾ ਕੁ ਬੇਅੰਤ ਹੈ, ਕਿੰਨਾ ਕੁ ਦਿਆਲੂ ਹੈ, ਕਿੰਨਾ ਕੁ ਮਿਹਰਬਾਨ ਹੈ ਮੇਰਾ ਮਾਲਕ। ਆਰੰਭ ਵਾਲੀਆਂ ਕੇਵਲ ਅੱਖਰੀ ਅਰਥ ਇਸ ਸ਼ਬਦ ਦੇ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਜਿਹੜਾ ਕਿਸੇ ਤੇ ਮਿਹਰ ਕਰੇ ਉਹਨੂੰ ਹੀ ਆਪਾਂ ਮਿਹਰਬਾਨ ਕਵਾਂਗੇ ਨਾ, ਜਿਹਦਾ ਕਿਸੇ ਤੇ ਦਿਆਲੂ ਹੋਵੇ। ਪਰਮਾਤਮਾ ਸਭ ਤੇ ਮਿਹਰਾਂ ਕਰਨ ਵਾਲਾ ਹੈ। ਹੇ ਮੇਰੇ ਵਾਹਿਗੁਰੂ, ਹੇ ਮੇਰੇ ਵਾਹਿਗੁਰੂ, ਦਇਆ ਕਰਨ ਵਾਲੇ ਦਾਤਾ ਜੀ, ਤੁਸੀਂ ਮਿਹਰਾਂ ਕਰਨ ਵਾਲੇ ਹੋ, ਮਿਹਰਬਾਨ ਹੋ, ਮਿਹਰਬਾਨ ਹੋ, ਸਦਾ ਹੀ ਮਿਹਰਬਾਨ ਹੋ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਕਿਉਂ ਮਿਹਰਬਾਨ ਹੋ? ਜੀ ਸਗਲ ਕੋ ਦੇ ਦਾਨ। ਸਾਰੇ ਜੀਵਾਂ ਨੂੰ ਤੁਸੀਂ ਜੀ ਦਾਨ ਦੇਣ ਵਾਲੇ ਹੋ, ਦਾਤਾਂ ਦੇਣ ਵਾਲੇ ਹੋ, ਨਾਮ ਦਾਨ ਦੇਣ ਵਾਲੇ ਹੋ, ਕਿਉਂਕਿ ਤੁਸੀਂ ਮਿਹਰਾਂ ਕਰਨ ਵਾਲੇ ਹੋ। ਤੇ ਜੇਕਰ ਉਹ ਮਾਲਕ ਮਿਹਰਾਂ ਕਰਨ ਵਾਲਾ ਏ, ਫਿਰ ਪਾਤਸ਼ਾਹ ਜੀ ਕਹਿੰਦੇ ਕਾਹਨੂੰ ਡੋਲਦਾ ਏ ਤੂੰ, ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਦੋਂ ਰੱਖਣ ਵਾਲਾ ਮੇਰਾ ਮਿਹਰਬਾਨ ਦਾਤਾ ਏ, ਫਿਰ ਤੂੰ ਕਿਹੜੀ ਗੱਲੋਂ ਡੋਲਦਾ ਏ? ਜਿਹਨੇ ਪੈਦਾ ਕੀਤਾ ਏ ਨਾ, ਉਹਨੇ ਤੇਰੇ ਰਿਜ਼ਕ ਦਾ ਪ੍ਰਬੰਧ ਵੀ ਕੀਤਾ ਏ। ਹੁਣ ਵੇਖੋ, ਪੱਥਰਾਂ ਦੇ ਵਿੱਚ ਵੀ ਕੀੜੇ ਨੇ, ਉਹਨਾਂ ਨੂੰ ਵੀ ਰਿਜ਼ਕ ਦੇ ਰਿਹਾ ਏ, ਕਿਉਂਕਿ ਜਿਹਨੇ ਪੈਦਾ ਕੀਤਾ ਏ ਉਹਨੇ ਰਿਜ਼ਕ ਵੀ ਦੇਣਾ। ਮਾਲਕ ਜੀ ਕਹਿੰਦੇ ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਸ ਪਰਮਾਤਮਾ ਜਿਹੜਾ ਸਿਰਜਣਹਾਰ ਏ, ਉਹ ਤੇਰੀ ਰੱਖਿਆ ਕਰੇਗਾ। ਤੈਨੂੰ ਰੱਖਣ ਵਾਲਾ ਵੀ ਉਹ ਏ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਏ। ਫਿਰ ਤੂੰ ਕਿਹੜੀ ਗੱਲੋਂ ਡੋਲਦਾ ਏ, ਕਿਉਂ ਡਗਮਗਾਉਣਾ ਏ?
ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਅਗਲੀ ਪੰਕਤੀ ਵਿੱਚ ਗੱਲ ਕਲੀਅਰ ਕਰ ਦਿੱਤੀ, ਜਿਨ ਪੈਦਾਇਸ਼ ਤੂੰ ਕੀਆ, ਜਿਨਨੇ ਤੈਨੂੰ ਪੈਦਾ ਕੀਤਾ ਸੋਈ ਦੇ ਆਧਾਰ, ਉਹੀਓ ਤੇਰੇ ਜੀਵਨ ਦਾ ਆਧਾਰ ਬਣੇਗਾ। ਇਸ ਕਰਕੇ ਫਿਰ ਤੂੰ ਕੀ ਕਰ, ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ। ਉਹ ਪਰਮਾਤਮਾ ਬੇਪਰਵਾਹ ਹੈ, ਉਹ ਦਿਆਲ ਹੈ, ਉਹ ਮਿਹਰਬਾਨ ਹੈ, ਉਹਦੀ ਕੀਮਤ ਕਹੀ ਨਹੀਂ ਜਾ ਸਕਦੀ। ਉਹਦੀਆਂ ਇੰਨੀਆਂ ਬਖਸ਼ਿਸ਼ਾਂ ਨੇ ਉਹ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਆਪਾਂ ਬਚਨ ਪੜ੍ਹਦੇ ਹਾਂ ਨਾ, ਜਿਹਵਾ ਏਕ ਕਵਨ ਗੁਣ ਕਹੀਐ, ਜ਼ਬਾਨ ਇੱਕ ਹੈ, ਮਾਸ ਦਾ ਟੁਕੜਾ, ਉਹ ਵੀ ਮਾਲਕ ਦਾ ਦਿੱਤਾ ਹੋਇਆ, ਉਹਦੀਆਂ ਵਡਿਆਈਆਂ ਨਹੀਂ ਕਹੀਆਂ ਜਾ ਸਕਦੀਆਂ, ਉਹਦੇ ਗੁਣਾਂ ਨੂੰ ਗਾ ਕੇ ਆਨੰਦ ਜ਼ਰੂਰ ਮਾਣਿਆ ਜਾ ਸਕਦਾ ਹੈ। ਮਾਲਕ ਜੀ ਕਹਿੰਦੇ ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਸਾ। ਜਦੋਂ ਤੱਕ ਤੇਰੇ ਅੰਦਰ ਮਾਲਕ ਦੇ ਦਿੱਤੇ ਹੋਏ ਸਵਾਸ ਨੇ ਨਾ, ਬੰਦਗੀ ਕਰ ਲੈ, ਪਰਮਾਤਮਾ ਦਾ ਭਜਨ ਕਰ ਲਾ, ਕਿਉਂਕਿ ਉਹ ਮਾਲਕ ਸਮਰੱਥ ਹੈ, ਉਹਦੀ ਅਕਥ ਕਥਾ ਹੈ। ਤੂੰ ਸਮਰੱਥ ਅਕਥ ਅਗੋਚਰ, ਅਗੋਚਰ ਮਾਨੇ ਇੰਦਰੀਆਂ ਤੋਂ ਪਰੇ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਜੀਉ ਕਹਿੰਦੇ ਨੇ ਜਿੰਦ ਨੂੰ, ਪਿੰਡ ਕਹਿੰਦੇ ਨੇ ਸਰੀਰ ਨੂੰ। ਇਹ ਜਿੰਦ, ਇਹ ਪਿੰਡ, ਇਹ ਸਰੀਰ ਮਾਲਕ ਜੀ ਤੇਰਾ ਦਿੱਤਾ ਹੋਇਆ ਏ। ਜੇਕਰ ਜੀਵਨ ਦੇ ਵਿੱਚ ਸੁੱਖ ਮਿਲੇ ਨੇ ਨਾ, ਇਹ ਮੇਰੀ ਸਿਆਣਪ ਕਰਕੇ ਨਹੀਂ, ਇਹ ਤੇਰੀ ਰਹਿਮਤ ਦਾ ਸਦਕਾ। ਰਹਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਅਰਦਾਸ ਹੈ ਮਾਲਕਾ ਤੇਰੇ ਚਰਨਾਂ ਵਿੱਚ ਕਿ ਤੇਰੀ ਕਿਰਪਾ ਦੇ ਨਾਲ, ਤੇਰੀ ਰਹਿਮਤ ਦੇ ਨਾਲ ਇਹ ਜੀਵਨ ਦੇ ਵਿੱਚ ਸੁੱਖ ਮਿਲੇ ਨੇ, ਆਨੰਦ ਬਣਿਆ ਹੈ। ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ, ਰਹਮ ਤੇਰੀ ਸੁਖ ਪਾਇਆ,
ਸੁਖ ਪਾਇਆ,
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ,
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ।
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ।
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ।
ਅਰਦਾਸ।
ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ।
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਤੂੰ ਸਮਰੱਥ
ਅਕਥ ਅਗੋਚਰ,
ਜੀਉ ਪਿੰਡ ਤੇਰੀ ਰਾਸ। ਰਹਮ ਤੇਰੀ ਸੁਖ
ਪਾਇਆ, ਸੁਖ ਪਾਇਆ।
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ
ਅਰਦਾਸ। ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ। ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ।
ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਸਾਹਿਬ
ਮਿਹਰਬਾਨ ਸਾਹਿਬ ਮੇਰਾ ਮਿਹਰਬਾਨ।
ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ
ਦੇ ਦਾਨ, ਜੀ ਸਗਲ ਕੋ
ਦੇ ਦਾਨ। ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ। ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ
ਅਰਦਾਸ।
ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ। ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ।
ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣ ਹਾਰ। ਤੂੰ ਕਾਹੇ ਡੋਲੇ
ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ।
ਜਿਨ ਪੈਦਾਇਸ਼
ਤੂੰ ਕੀਆ,
ਸੋਈ ਦੇ ਆਧਾਰ।
ਜਿਨ ਪੈਦਾਇਸ਼ ਤੂੰ ਕੀਆ, ਸੋਈ
ਦੇ ਆਧਾਰ। ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ।
ਰਹਮ
ਤੇਰੀ ਸੁਖ ਪਾਇਆ,
ਆ
ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ।
ਅਰਦਾਸ
ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ।
ਕੁਦਰਤ ਕੀਮ ਨਾ ਜਾਣੀਐ ਵੱਡਾ ਵੇ ਪਰਵਾਹ, ਕੁਦਰਤ ਕੀਮ ਨਾ
ਕੁਦਰਤ ਜਾਣੀਐ ਵੱਡਾ ਬੇਪਰਵਾਹ।
ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ।
ਜਿਚਰ ਘਟ ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ।
ਕਰ ਬੰਦੇ ਸਾਹ, ਰਹਿਮ ਤੇਰੀ
ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ।
ਦਾਸ
ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ।
ਅਗੋਚਰ ਜੀਉ ਪਿੰਡ ਤੇਰੀ ਰਾਸ। ਤੂੰ ਸਮਰਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ।
ਰਹਿਮ ਸੁਖ ਪਾਇਆ,
ਰਹਮ ਤੇਰੀ ਸੁਖ ਪਾਇਆ,
ਰਹਮ ਤੇਰੀ ਸੁਖ ਪਾਇਆ,
ਰਹਮ ਤੇਰੀ ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ,
ਸਦਾ ਨਾਨਕ ਕੀ ਅਰਦਾਸ।
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ, ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਹਿਮ ਤੇਰੀ
ਸੁਖ ਪਾਇਆ, ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ,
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 ਰਹਿਮ ਤੇਰੀ ਸੁਖ ਪਾਇਆ,
ਰਹਿਮ ਤੇਰੀ ਸੁਖ ਪਾਇਆ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ,
ਤੁਮ ਮਾਤ ਪਿਤਾ ਹਮ ਬਾਰਕ ਤੇਰੇ,
ਤੁਮਰੀ ਕਿਰਪਾ ਮਹਿ ਸੂਖ ਕਨੇਰੇ,
ਤੁਮਰੀ ਕਿਰਪਾ ਮੈਂ ਸੂਖ ਕਨੇਰੇ,
ਤੁਮਰੀ ਕਿਰਪਾ ਮਹਿ ਸੂਖ ਕਨੇਰੇ,
ਤੁਮਰੀ ਕਿਰਪਾ ਮੈਂ ਸੂਖ ਕਨੇਰੇ,
ਤੁਮਰੀ ਕਿਰਪਾ ਮਹਿ ਸੂਖ ਕਨੇਰੇ,
ਤੁਮਰੀ ਕਿਰਪਾ ਮੈਂ ਸੂਖ ਕਨੇਰੇ,
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ, ਰਹਮ ਤੇਰੀ ਸੁਖ ਪਾਇਆ, ਸੁਖ ਪਾਇਆ,
ਰਹਮ ਤੇਰੀ
ਸੁਖ ਪਾਇਆ, ਸੁਖ ਪਾਇਆ,
ਸੁਖ ਪਾਇਆ, ਸੁਖ ਪਾਇਆ।